ਜੀ ਵਾਹਿਗੁਰੂ ਜੀ, ਆਪਣਾ ਨਾਮ ਦੱਸ ਕੇ ਜੋ ਸੰਗਤ ਚੁਪਹਿਰਾ ਸਾਹਿਬ ਕੱਟਣ ਆਉਂਦੀ ਹੈ, ਕੀ ਖੁਸ਼ੀਆਂ ਮਿਲਦੀਆਂ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਤੇਜ ਸਿੰਘ ਕਲਕੱਤਾ। ਅੱਜ ਬਾਬਾ ਦੀਪ ਸਿੰਘ ਦੇ ਸਥਾਨ ਗੁਰਦੁਆਰਾ ਸ਼੍ਰੀ ਗੰਜ ਸਾਹਿਬ ਵਿਖੇ ਹਰ ਐਤਵਾਰ ਦੀ ਤਰ੍ਹਾਂ ਬਾਬਾ ਜੀ ਦੇ ਇੱਥੇ ਚੁਪਹਿਰਾ ਲੱਗਾ ਹੈ, ਜੋ ਹਰ ਸੰਗਤ ਇੱਥੇ ਬੜੀ ਧੂਮਧਾਮ ਨਾਲ ਆ ਰਹੀ ਹੈ ਆਪਣੀਆਂ ਮਨੋਕਾਮਨਾ ਲੈ ਕੇ। ਅਸੀਂ ਵੀ ਇਸੇ ਤਰ੍ਹਾਂ ਹੀ ਮਹਾਰਾਜ ਦੇ ਦਰ ਤੇ ਆਉਂਦੇ ਹਾਂ ਮੰਗਤੇ ਬਣ ਕੇ, ਇੱਥੇ ਹਰ ਤਰ੍ਹਾਂ ਦੀ ਖੁਸ਼ੀ ਪ੍ਰਾਪਤ ਹੁੰਦੀ ਹੈ।
ਕੀ ਕੁਛ ਮਿਲਦਾ ਹੈ ਜੀ?
ਉਹ ਸਭ ਕੁਝ ਕੋਈ ਦੱਸਣ ਦੀ ਲੋੜ ਹੀ ਨਹੀਂ ਹੈਗੀ। ਜੋ ਕਿਸੇ ਨੂੰ ਕਿਸੇ ਨੂੰ ਦੁੱਧ, ਕਿਸੇ ਨੂੰ ਪੁੱਤ, ਕਿਸੇ ਨੂੰ ਧਨ, ਕਿਸੇ ਨੂੰ ਦੌਲਤ, ਸਭ ਕੁਝ ਮਿਲਦਾ, ਦੇਹ ਅਰੋਗਤਾ ਤੱਕ ਮਿਲਦੀ ਹੈ।
ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ ਜੀ?
ਭਾਈ ਸੰਗਤ ਬਹੁਤ ਦੂਰੋਂ ਦੂਰੋਂ ਆ ਰਹੀ ਆ, ਹਿੰਦੁਸਤਾਨ ਦੇ ਹਰ ਕੋਨੇ ਚੋਂ ਨਹੀਂ ਵਿਦੇਸ਼ਾਂ ਤੋਂ ਵੀ ਆ ਰਹੇ ਲੋਕੀ ਚੁਪਹਿਰਾ ਕੱਟਣ ਵਾਸਤੇ। ਅਸੀਂ ਸਾਨੂੰ ਮਿਲਦੇ ਇੱਥੇ ਕਈ, ਤੁਹਾਨੂੰ ਵੀ ਮਿਲੇ ਹੋਣੇ, ਤੁਸੀਂ ਵੇਖਿਆ ਹੋਣਾ। ਬਾਬਾ ਜੀ ਦੀ ਬੜੀ ਕਿਰਪਾ ਵਾ ਤੇ ਇੱਥੇ ਬਹੁਤ ਸੰਗਤ ਦੂਰੋਂ ਆ ਰਹੀ ਆ। ਹੁਣ ਬਾਬਾ ਜੀ ਦਾ ਜਨਮ ਦਿਹਾੜਾ ਆ ਰਿਹਾ ਅਗਲੇ ਹਫ਼ਤੇ ਸੋਮਵਾਰ, ਉਦੋਂ ਵੇਖੋ ਬਾਬਾ ਜੀ ਜਨਮ ਦਿਹਾੜੇ ਦੀ ਖੁਸ਼ੀਆਂ ਮਨਾਉਣ ਵਾਸਤੇ ਵੀ ਸੰਗਤ ਬੜੀ ਦੂਰੋਂ ਆ ਰਹੀ ਆ। ਅੱਜ ਤੋਂ ਹੀ ਤਿਆਰੀਆਂ ਸ਼ੁਰੂ ਹੋ ਗਈਆਂ ਨੇ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ।
ਕਹਿੰਦੇ ਕੋਈ ਜਗ੍ਹਾ ਕੋਈ ਨੁੱਕਰ ਖਾਲੀ ਨਹੀਂ ਹੁੰਦੀ ਸੰਗਤ, ਕੋਈ ਜਗ੍ਹਾ ਕੋਈ ਨੁੱਕਰ ਖਾਲੀ ਨਹੀਂ ਹੁੰਦੀ ਜਿੱਥੇ ਸੰਗਤ ਨਾ ਹੋਵੇ।
ਹਾਂਜੀ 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 ਇਹ ਤਾਂ ਬਹੁਤ ਨੁੱਕਰ ਤੁਸੀਂ ਕਹਿੰਦੇ ਆ, ਬਾਹਰ ਸੜਕ ਤੇ ਜਾ ਕੇ ਵੇਖੋ ਸੰਗਤ ਬੈਠੀ ਹੋਈ ਆ। ਇੰਨੀ ਸੰਗਤ ਦੀ ਸ਼ਰਧਾ ਭਾਵਨਾ ਉੱਥੇ ਬੈਠੀ ਹੋਈ ਆ, ਸੜਕ ਤੇ ਬੈਠੀ ਹੋਈ ਹੈ ਜਾ ਕੇ।
ਤੁਹਾਨੂੰ ਕਿੰਨਾ ਬਾਬਾ ਜੀ ਨਾਲ ਦੇਰ ਹੋ ਗਈ ਪਿਆਰ ਪਿਆ?
ਬਾਬਾ ਜੀ ਕਿਰਪਾ ਵੇਖੋ ਜੀ, ਜਦੋਂ ਦੇ ਇੱਥੇ ਅੰਮ੍ਰਿਤਸਰ ਆਏ ਆ ਉਦੋਂ ਦੇ ਇੱਥੇ ਆਉਣ ਡਏ ਆ ਬਾਬਾ ਜੀ ਦੇ ਦਰ ਤੇ, ਤੇ ਬਾਬਾ ਲਈ ਆਉਂਦਾ ਬਾਂਹ ਫੜ ਕੇ ਤੇ ਸੇਵਾ ਮਿਲਦੀ ਪਈ ਆ।
ਜਿਸ ਦਿਨ ਐਤਵਾਰ ਨਹੀਂ ਆਉਂਦੇ ਕੀ ਕਿਵੇਂ ਲੱਗਦਾ ਮਨ 'ਚ?
ਬਾਈ ਆ ਤਾਂ ਜੇ ਇੱਥੇ ਸ਼ਹਿਰ 'ਚ ਹੋਈਏ ਫਿਰ ਤਾਂ ਆਉਣਾ ਹੀ ਆਉਣਾ, ਜੇ ਨਾ ਹੋਈਏ ਸ਼ਹਿਰ ਤੋਂ ਬਾਹਰ ਹੋਈਏ ਫਿਰ ਭਾਵੇਂ ਨਾ ਆਈਏ, ਅੰਮ੍ਰਿਤਸਰ ਦੇ ਸ਼ਹਿਰ 'ਚ ਹੋਈਏ ਫਿਰ ਤਾਂ ਆਉਣਾ ਹੀ ਆਉਣਾ।
ਕਿਸ ਤਰ੍ਹਾਂ ਦਾ ਸਥਾਨ ਹੈ ਜੀ ਇਹ?
ਹਾਂਜੀ, ਇਹ ਸ਼ਹੀਦੀ ਸਥਾਨ ਬਹੁਤ ਹੀ ਜ਼ਾਹਰ ਹੈ, ਇੱਥੇ ਹਰ ਤਰ੍ਹਾਂ ਦੀ ਮਨੋਕਾਮਨਾ ਮਨੋਰਥ ਪੂਰੇ ਹੁੰਦੇ ਨੇ।
ਸਥਾਨ ਕਿਸ ਤਰ੍ਹਾਂ ਦਾ ਬਾਬਾ ਦੀਪ ਸਿੰਘ ਦਾ?
ਬੜਾ ਪਵਿੱਤਰ ਸਥਾਨ ਹੈ ਸ਼ਹੀਦੀ ਬਾਬਾ ਦੀਪ ਸਿੰਘ ਦਾ ਸ਼ਹੀਦੀ ਸਥਾਨ ਹੈ। ਇੱਥੇ ਬਾਬਾ ਦੀਪ ਸਿੰਘ ਜੀ ਜੋ ਸ਼ਹੀਦ ਹੋਏ ਆ ਉਹਨਾਂ ਦਾ ਇੱਥੇ ਸੰਸਕਾਰ ਹੋਇਆ ਸੀਗਾ, ਇਹ ਉਹ ਸਥਾਨ ਹੈ। ਤੇ ਗੁਰੂ ਰਾਮਦਾਸ ਜੀ ਦਾ ਇਹਨਾਂ ਨੂੰ ਬਾਬਾ ਜੀ ਨੂੰ ਕਿਰਪਾ ਹੋਈ, ਬਾਬਾ ਗੁਰੂ ਰਾਮਦਾਸ ਜੀ ਨੇ ਵਰ ਦਿੱਤਾ ਸੀਗਾ ਵੀ ਜੋ ਇੱਥੋਂ ਸੰਗਤ ਆ ਕੇ ਮੰਗੇਗੀ ਉਹਦੀ ਹਰ ਮਨੋਕਾਮਨਾ ਪੂਰੀ ਹੋਏਗੀ।
ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸੰਗਤਾਂ ਨੂੰ ਅਪੀਲ ਕਰਦਾ ਵੀ ਸਾਰੀਆਂ ਸੰਗਤਾਂ ਜਿਹੜੀਆਂ ਇੱਥੇ ਦਰਸ਼ਨ ਕਰਨ ਆਉਂਦੀਆਂ ਬੜੇ ਭਾਵਨਾ ਨਾਲ ਆਉਣ, ਨਿਮਰਤਾ ਦੇ ਨਾਲ ਆ ਕੇ ਦਰਸ਼ਨ ਕਰਨ ਤੇ ਸੰਗਤ ਪ੍ਰਬੰਧਕਾਂ ਦਾ ਪੂਰਾ ਸਹਿਯੋਗ ਕਰਨ। ਜਿੱਥੇ ਜਗ੍ਹਾ ਮਿਲਦੀ ਉੱਥੇ ਬੈਠਣ ਤੇ ਲਾਈਨ 'ਚ ਸੰਗਤ ਆਵੇ ਤੇ ਲਾਈਨ 'ਚ ਹੀ ਜਾਵੇ ਤਰੀਕੇ ਨਾਲ, ਤੇ ਲੰਗਰ ਲੱਗਾ ਗੁਰੂ ਕੇ ਉੱਥੇ ਲੰਗਰ ਛਕੇ ਤੇ ਸੇਵਾ ਕਰੇ, ਬਸ ਖੁਸ਼ੀਆਂ ਪ੍ਰਾਪਤ ਕਰੇ। ਤੇ ਗੁਰੂ ਘਰ ਦੇ ਇੱਥੇ ਆ ਕੇ ਜੋ ਆਉਂਦੀ ਹੈ ਸੰਗਤ, ਸੰਗਤ ਇੱਥੇ ਆਣਗੇ ਸਭ ਤੋਂ ਪਹਿਲਾਂ ਤੇ ਗੁਰੂ ਨਾਲ ਜੁੜੇ, ਗੁਰੂ ਵਾਲੇ ਬਣਨ, ਅੰਮ੍ਰਿਤ ਛਕਣ ਤੇ ਗੁਰੂ ਦੇ ਭਾਣੇ 'ਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਹਾਂਜੀ ਵਾਹਿਗੁਰੂ ਜੀ, ਕੀ ਨਾਮ ਤੇ
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਬਾਬਾ ਦੀਪ ਸਿੰਘ ਦੇ ਗੁਰਦੁਆਰੇ ਆਉਂਦੇ ਹੋ, ਕੀ ਕਹਿਣਾ ਚਾਹੁੰਦੇ? ਕਿੰਨੀ ਕੁ ਸ਼ਰਧਾ ਨਾਲ ਸੰਗਤ ਆਉਂਦੀ ਹੈ?
ਮੈਂ ਨਾ ਵਾਹਿਗੁਰੂ ਦੀ ਬੜੀ ਕਿਰਪਾ ਬਾਬਾ ਦੀਪ ਸਿੰਘ ਦਾ, ਆਪਾਂ ਦੋ ਹਜ਼ਾਰ ਅੱਠ ਦੇ ਆਉਣ ਡੇ ਇੱਥੇ ਤੇ ਬੜੇ ਸੰਗਤਾਂ ਦੇ ਹਰ ਐਤਵਾਰ ਗੁਰੂ ਬਾਬਾ ਦੀਪ ਸਿੰਘ ਆਪ ਲੈ ਕੇ ਆਉਂਦੇ ਆ, ਬੜੀ ਕਿਰਪਾ ਉਹਨਾਂ ਦੀ।
ਜਿਸ ਦਿਨ ਨਹੀਂ ਆਉਂਦੇ ਕੀ ਰਹਿੰਦਾ ਮਨ 'ਚ?
ਮਨ ਦੇ ਵਿੱਚ ਘਰ ਜੀ ਨਹੀਂ ਲੱਗਦਾ, ਜੀ ਕਰਦਾ ਕਿ ਜਾਈਏ ਜਾਈਏ, ਭਾਵੇਂ ਅਸੀਂ ਡਿਊਟੀ ਤੇ ਵੀ ਮੈਂ ਏਅਰਪੋਰਟ ਤੇ ਜੌਬ ਕਰਦਾ, ਹਰ ਐਤਵਾਰ ਗੁਰੂ ਪਾਤਸ਼ਾਹ ਆਪ ਲੈ ਕੇ ਆਉਂਦਾ ਬਾਬਾ ਦੀਪ ਸਿੰਘ।
ਕਿੰਨੀ ਕੁ ਸੰਗਤ ਆਉਂਦੀ ਤੇ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈ?
ਸੰਗਤ ਜੀ ਇੱਥੇ ਯੂਪੀ ਤੋਂ ਵੀ ਆਉਂਦੀ ਆ, ਜੰਮੂ ਤੋਂ ਵੀ ਆਉਂਦੀ ਆ, ਹਿਮਾਚਲ ਤੋਂ ਵੀ ਆਉਂਦੀ ਆ ਤੇ ਫਿਰੋਜ਼ਪੁਰੋਂ ਆਉਂਦੀ ਆ, ਮੋਗੇ ਤੋਂ ਆਉਂਦੀ ਆ। ਸੰਗਤ ਵਾਧੂ ਆਉਂਦੀ ਬਾਬਾ ਜੀ ਦੀ ਕਿਰਪਾ।
ਕਿੰਨੀ ਕੁ ਸ਼ਕਤੀ ਹੈ ਬਾਬਾ ਜੀ ਦੇ ਸਥਾਨ ਤੇ ਜੀ?
ਬੜੀ ਲੱਖਾਂ ਨਾਲ ਸੰਗਤ ਆਉਂਦੀ ਜੀ। ਆਉਣ ਵਾਲਾ ਪੱਚੀ, ਛੱਬੀ, ਸਤਾਈ ਨੂੰ ਜਨਮ ਦਿਹਾੜਾ ਬਾਬਾ ਦੀਪ ਸਿੰਘ ਦਾ, ਸਾਰੀਆਂ ਸੰਗਤਾਂ ਨੂੰ ਬੇਨਤੀ ਆ ਹੁੰਮ ਹੁਮਾ ਕੇ ਪਹੁੰਚਣ।
ਕਹਿੰਦੇ ਬਾਬਾ ਜੀ ਕੋਲ ਜੋ ਵੀ ਮੰਗਦੇ ਹੋ ਸਾਰਾ ਕੁਝ ਮਿਲਦਾ ਹੈ ਜੀ।
ਬੜਾ ਕੁਛ ਦਿੱਤਾ ਬਾਬਾ ਦੀਪ ਸਿੰਘ ਨੇ, ਬੱਚੇ ਵਿਦੇਸ਼ਾਂ 'ਚ ਬੈਠੇ ਆ, ਹਰ ਐਤਵਾਰ ਆਈਦਾ ਬਾਬਾ ਜੀ ਚੁਪਹਿਰੇ ਤੇ ਸੇਵਾ ਕਰੀਦੀ ਆ, ਬੜਾ ਕੁਝ ਦਿੱਤਾ।
ਤੁਹਾਡਾ ਮਨ ਕਿਵੇਂ ਲੱਗਾ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਆ ਕੇ?
ਮੇਰਾ ਬਾਬਾ ਦੀਪ ਸਿੰਘ ਦੇ ਇੱਥੇ ਚਰਨਾਂ 'ਚ ਲਿਆਉਣ ਵਾਲਾ ਇੱਕ ਸਿੰਘ ਹੀ ਮੈਨੂੰ ਜੋੜੇ ਘਰ ਸੇਵਾ ਤੇ ਆਹ ਵਾਂਸਾਂ ਦੀ ਸੇਵਾ ਮਿਲੀ ਆ ਤੇ ਇੱਥੇ ਆਣ ਕੇ ਸੇਵਾ ਕਰੀਦੀ ਆ।
ਹੁਣ ਹਰ ਐਤਵਾਰ ਆਉਂਦੇ ਹੋ ਜੀ?
ਹਰ ਐਤਵਾਰ ਆਈਦਾ ਜੀ।
ਜਿਹੜਾ ਐਤਵਾਰ ਰਹਿ ਜਾਂਦਾ ਕੀ ਲੱਗਦਾ ਹੈ?
ਉਹ ਬਾਬਾ ਜੀ ਮੇਰੇ ਕਰੋਨਾ ਦੇ ਟਾਈਮ ਦੇ ਵਿੱਚ ਪੰਜ ਐਤਵਾਰ ਮਿਸ ਹੋਏ ਆ, ਹਰ ਐਤਵਾਰ ਆਈਦਾ ਬਾਬਾ ਜੀ ਕਿਰਪਾ ਨਾਲ।
ਨਹੀਂ ਤੇ ਮਨ ਦੁਖੀ ਰਹਿੰਦਾ ਜੇ ਨਹੀਂ ਆਉਂਦੇ।
ਨਾ ਜੀ, ਬਿਲਕੁਲ ਬਿਲਕੁਲ ਜੀ। ਮਨ 'ਚ ਤਾਂਘ ਹੁੰਦੀ ਆ ਸ਼ੁੱਕਰਵਾਰ ਤੋਂ ਕਿ ਬਾਬਾ ਦੀਪ ਸਿੰਘ ਦੇ ਜਾਣਾ।
ਕਿੰਨੀ ਕੁ ਉਡੀਕ ਰਹਿੰਦੀ ਹੈ ਐਤਵਾਰ ਦੀ?
ਹਾਂਜੀ,
ਕਿੰਨੀ ਕੁ ਉਡੀਕ ਰਹਿੰਦੀ ਹੈ ਐਤਵਾਰ?
ਬੜੀ ਡੀਕ ਰਹਿੰਦੀ ਆ ਜੀ, ਦਿਨ ਚੜ੍ਹਦੇ ਡੀਕ ਹੁੰਦੀ ਆ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।